ਓਏ ਖੋਸੇ ਕੋਟਰੇ ਵਾਲੇ ਅਮਰੀਕ, ਜੱਗਾ ਨੰਬਰ ਲੈ ਕੇ ਭੱਜਣ ਹੈ। ਆ ਇਹ ਆ ਇਹ ਆ ਇਹ ਆ।
ਅੱਜ ਕਮਾਲ, ਪਹਿਲਾ ਰੇਡ ਹੁਣ ਜੱਫਾ, ਪਹਿਲਾ ਰੇਡ ਹੁਣ ਜੱਫ।
ਇਹ ਇਹ ਇੱਥੇ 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 ਰੱਖ।
ਬੈਸਟ ਰੇਡਰ ਬਣਿਆ ਗਗਨ ਜੋਗੇ ਵਾਲੀਆ, ਪਰ ਸਾਹਮਣੇ ਦੇਖਾਂਗੇ ਸੁੱਖਾ ਇਸ ਸਮੇਂ ਨਿਰੰਜਨਪੁਰੀਆ ਰੇਡ ਪਾਉਣ ਲਈ ਵਧਿਆ ਹੋਇਆ। ਦੁੱਗਾ ਵਾਲਾ ਖੁਸ਼ੀ, ਚਿੱਟੀ ਵਾਲਾ ਜੱਗਾ, ਚਿੱਟੀ ਵਾਲਾ।
ਓ ਚੇਤਕ ਕਬੱਡੀ ਦਾ, ਹੋ ਚਿੱਟੀ ਵਾਲੇ ਜੱਗੇ ਦੇ ਦੋ ਜੱਫੇ ਇੱਕ ਹਜ਼ਾਰ ਡਾਲਰ ਦੇ ਆਏ, ਲੱਕ ਨੂੰ ਨਾਗ ਬੜੇਵਾ। ਮੱਲੀ ਸਾਹਿਬ ਕਹਿੰਦੇ ਆ ਥਾਪੀ ਮਾਰੀਆ ਜੱਟ ਨੇ, ਲਾਹੌਰ ਹਿੱਲਿਆ। ਐਕਸ਼ਨ ਉਹ ਜੱਗੇ ਦੇ। ਆਓ ਸਰਦਾਰ ਚੂੜ ਸਿੰਘ ਜੀ, ਚਾਰਲੀ ਸਾਹਿਬ, ਆ ਵੇਖੋ ਮੁੰਡਾ ਅੱਜ ਦੁਨੀਆ ਨਚਾਈ ਫਿਰਦਾ, ਦੁਨੀਆ ਨਚਾਈ ਫਿਰਦਾ।
ਆ ਮੁੰਡਾ ਦੁਨੀਆ ਨਚਾਈ ਫਿਰਦਾ ਬਲਜਿੰਦਰ ਬਾਸੀ, ਰਿੱਕੀ ਦਿਓਲ ਵੀ ਤਾੜੀਆਂ ਦਾ ਕਿ ਇਹਨਾਂ ਦਾ ਮਾਣ ਕਰੀਏ। ਆ ਗੱਲ ਮੈਨੂੰ ਬਹੁਤ ਚੰਗੀ ਲੱਗੀ ਸੁੱਖੇ ਬਾਈ ਦੀ।
ਓ ਜੱਗੇ ਨੇ ਕੌਡੀ ਪਾਤੀ ਓਏ, ਓਏ ਜੱਗੇ ਨੇ, ਹੈਲੋ, ਜੱਗੇ ਨੇ ਕੌਡੀ ਪਾਤੀ ਓਏ।
ਧੰਨਵਾਦ ਸਾਹਮਣੇ ਜੱਗਾ, ਹਾਂ ਚਿੱਟੀ ਵਾਲਾ।
ਓ ਫੌਜੀਆ ਜੱਗਾ ਆ ਗਿਆ ਓਏ, ਜੱਗਾ ਹੁਣ ਜੱਫਾ ਲਾਉਣ ਨਹੀਂ ਆਇਆ। ਓਏ ਖੋਸੇ ਕੋਟਰੇ ਵਾਲੇ ਅਮਰੀਕ, ਜੱਗਾ ਨੰਬਰ ਲੈ ਕੇ ਭੱਜਣ ਹੈ। ਆ ਇਹ ਆ ਇਹ ਆ ਇਹ ਆ, ਇੱਥੇ ਰੱਖ ਓਏ ਮੁੰਡਿਆ, ਇੱਥੇ ਰੱਖ। ਖੇਡ ਕਹਾਣੀ ਸਵਰਨਿਆ।
ਜੇ ਚਿੱਟੀ ਵਾਲੇ ਜੱਗੇ ਦੀ ਕਬੱਡੀ ਵਧੀਆ ਲੱਗੀ ਕਿ ਤਾੜੀ ਮਾਰ ਕੇ ਦੱਸੋ ਜਰਾ ਭਰਾ ਬਣ ਕੇ। ਮੈਚ ਬਹੁਤ ਸਿਰੇ ਦਾ ਹੈ। ਮੈਂ ਚੜਿਆ ਪਿਆ, ਚਿੱਟੀ ਵਾਲੇ ਜੱਗੇ ਨੂੰ ਕਬੱਡੀਆਂ ਪਾਉਣੀਆਂ ਪੈ ਗਈਆਂ। ਅੱਜ ਕੁਝ ਵੀ ਹੋ ਸਕਦਾ ਹੈ। ਆਹ ਖੋਸੇ ਕੋਟਲੇ ਵਾਲਿਆ, ਅੱਜ ਸਿਰਾ, ਅੱਜ ਐਂਡ, ਅੱਜ ਕਮਾਲ। ਪਹਿਲਾ ਰੇਡ ਹੁਣ ਜੱਫਾ, ਪਹਿਲਾ ਰੇਡ ਹੁਣ ਜੱਫਾ, ਪਹਿਲਾ ਕਬੱਡੀ ਹੁਣ ਜੱਫਾ।
ਇਹ ਇਹ ਇੱਥੇ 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 ਰੱਖ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਖਿੱਚ, ਆ ਜੱਫਾ ਚੱਕ ਓਏ, ਆ ਜੱਫਾ ਚੱਕ ਓਏ। ਆਓ ਐਕਸ਼ਨ ਜੱਗੇ ਦਾ। ਚਾਰਲੀ ਸਾਹਿਬ, ਜੱਗੇ ਦੇ ਐਕਸ਼ਨਾਂ ਨੇ ਅੱਜ ਦੁਨੀਆ ਲੁੱਟ ਲਈ, ਅੱਜ ਦੁਨੀਆ ਲੁੱਟ ਲਈ। ਖੇਡ ਕਹਾਣੀ।
ਲਵੀ ਜੱਗਾ ਕਿਵੇਂ ਲੱਗਿਆ ਆਲਰਾਊਂਡਰ? ਆ ਗਿਆ ਸਵਾਦ, ਦੁੱਖ ਟੁੱਟ ਗਏ ਸੰਗਤ ਕਹਿੰਦੀ। ਔਰ ਧੰਨਵਾਦ ਆ ਸਾਰੀ ਸਾਡੀ ਸਿੱਖ ਖੇਡਾਂ ਦੀ ਕਮੇਟੀ ਦਾ ਜਿਨ੍ਹਾਂ ਨੇ ਨਜ਼ਾਰਾ ਲਿਆਂਦਾ। ਉਹ ਸਾਹਮਣੇ ਦੇਖੋ ਸੁ-
ਗੱਭਰੂਆ ਜੱਗਿਆ ਸ਼ੇਰ ਮੁੰਡੇ ਨੂੰ।
ਓ ਦੁੱਗਾ ਵਾਲਿਆ, ਖੁਸ਼ੀ ਦੁਨੀਆ ਚਾਹੁੰਦੀ ਆ ਕਿ ਦੁੱਗਾ ਵਾਲਾ ਹੀ ਕਰ ਜੱਫਾ ਲਾਵੇ, ਗੱਲ ਤਾਂ ਬਣਨੀ ਹੈ ਦੁੱਗਾ ਵਾਲਿਆ। ਪਰ ਚਿੱਟੀ ਵਾਲਾ ਜੱਗਾ ਦੇਖੋ ਟੁੱਟ ਕੇ ਪੈ ਗਿਆ।
ਆ ਇਹ ਇੱਥੇ ਇੱਥੇ ਇੱਥੇ।
ਆ ਚਿੱਟੀ ਵਾਲਾ, ਚਿੱਟੀ ਵਾਲਾ, ਚਿੱਟੀ ਵਾਲਾ, ਆਓ ਚੇਤਕ।
ਇਹਨੂੰ ਕਹਿੰਦੇ ਨੇ ਕਿ ਉੱਚੀ ਕੰਧ ਟੱਪਿਆ ਨਾ ਜਾਵੇ ਓਏ ਕੁੱਤੀਆਂ ਭੌਂਕਦੀਆਂ, ਉੱਚੀ ਕੰਧ ਟੱਪਿਆ ਨਾ ਜਾਵੇ ਓਏ ਕੁੱਤੀਆਂ ਭੌਂਕਦੀਆਂ।
ਆ ਕੁੱਤੀਆਂ।